Pathankot ਦੇ ਭਦਰੋਆ ਦੇ ਇਲਾਕੇ ਦੇ ਇੱਕ ਮਕਾਨ ਵਿੱਚ ਅਚਾਨਕ ਅੱਗ ਲੱਗ ਗਈ। ਅਚਾਨਕ ਲੱਗੀ ਇਹ ਅੱਗ ਇੰਨੀ ਭਿਆਨਕ ਸੀ ਕਿ ਇਸਨੇ ਪੂਰੇ ਮਕਾਨ ਨੂੰ ਹੀ ਸੜ ਕੇ ਸੁਆਹ ਕਰ ਦਿੱਤਾ। ਪਰਮਾਤਮਾ ਦਾ ਸ਼ੁਕਰ ਹੈ ਕਿ ਮਾਲੀ ਨੁਕਸਾਨ ਤਾਂ ਬਹੁਤ ਹੋਇਆ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਲਾਂਕਿ ਜਿਸਲੇ ਇਹ ਭਿਆਨਕ ਅੱਗ ਲੱਗੀ, ਉਸ ਵੇਲੇ ਇਸ ਮਕਾਨ ਵਿੱਚ ਤਿੰਨ ਮਿਸਤਰੀ ਵੀ ਕੰਮ ਕਰ ਰਹੇ ਸਨ, ਜਿਹੜੇ ਕਿ ਉੱਪਰਲੀ ਮੰਜ਼ਲ ਤੇ ਕੰਮ ਕਰਦੇ ਪਏ ਸਨ, ਤੇ ਇਸ ਮਕਾਨ ਦੇ ਪਰਿਵਾਰ ਦੇ ਦੋ ਮੈਂਬਰ, ਜਿਨ੍ਹਾਂ ਵਿੱਚ ਇੱਕ ਆਦਮੀ ਤੇ ਇੱਕ ਔਰਤ, ਉਹ ਵੀ ਮੌਜੂਦ ਸਨ। ਭਿਆਨਕ ਇਸ ਅੱਗ ਤੋਂ ਆਪਣੇ ਆਪ ਦਾ ਬਚਾਅ ਉਹਨਾਂ ਨੇ ਪੌੜੀਆਂ ਰਾਹੀਂ ਥੱਲੇ ਉਤਰ ਕੇ ਕੀਤਾ ਤੇ ਮਿਸਤਰੀਆਂ ਵੱਲੋਂ ਤੇ ਛਲਾਂਗਾਂ ਵੀ ਲਗਾਈਆਂ ਗਈਆਂ। ਮੁਹੱਲਾ ਵਾਸੀਆਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆ ਕੇ ਲਗਾਤਾਰ ਇਸ ਅੱਗ ਤੇ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਇਸ ਵਾਰਡ ਦੇ ਐਮਸੀ ਜੁਗਲ ਕਿਸ਼ੋਰ ਨੇ ਦੱਸਿਆ ਕਿ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਪੰਦਰਾਂ ਨਵੰਬਰ ਨੂੰ ਵੀ ਇਸ ਮਕਾਨ ਵਿੱਚ ਅੱਗ ਲੱਗੀ ਸੀ, ਉਸ ਵੇਲੇ ਵੀ ਕਾਰਨ ਦਾ ਪਤਾ ਨਹੀਂ ਲੱਗਾ ਤੇ ਅੱਜ ਦੀ ਅੱਗ ਤੇ ਇੰਨੀ ਭਿਆਨਕ ਹੈ ਕਿ ਉਹਨਾਂ ਨੇ ਕਿਹਾ ਕਿ ਪੂਰਾ ਘਰ ਹੀ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਫਿਰ ਵੀ ਪਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋ ਸਕਿਆ।
ਸਾਰੇ ਕਹਿੰਦੇ ਅੰਦਰ ਹੈ ਘਰ ਦੇ, ਹੈ ਕੋਈ ਅੰਦਰ? ਕੋਈ ਅੰਦਰ ਹੀ ਹੈ, ਫੈਮਲੀਆਂ ਫੈਮਿਲੀ ਅੰਦਰ ਹੈ।
ਸਰ, ਜਿਸ ਤਰ੍ਹਾਂ ਸਾਨੂੰ ਕਾਲ ਆਈ ਹੈ, ਸਾਡੀ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਤੇ ਅਸੀਂ ਆਂਦੇ ਹੀ ਆਪਣਾ ਜਿਹੜਾ ਅੱਗ ਕੰਟਰੋਲ ਕਰਨਾ ਸ਼ੁਰੂ ਕਰ ਦਿੱਤੀ ਹੈ ਜੀ।
ਤੇ ਕੀ ਕਾਰਨ ਕੀ ਲੱਗਿਆ?
ਸਰ, ਕਾਰਨ ਇਹਨਾਂ ਦੇ ਘਰ ਪਹਿਲੇ ਵੀ ਅੱਗ ਲੱਗੀ ਸੀ, ਸ਼ਾਰਟ ਸਰਕਟ ਨਾਲ ਲੱਗੀ ਸੀ। ਅਸੀਂ ਉਹਨਾਂ ਨੂੰ ਪਹਿਲੇ ਵੀ ਅਵੇਅਰ ਕੀਤਾ ਸੀ ਕਿ ਆਪਣੇ ਘਰ ਤੋਂ ਲੱਕੜ ਦਾ ਜਿਹੜਾ ਸਿਸਟਮ ਹੈਗਾ ਆ, ਉਹਨੂੰ ਤੁਸੀਂ ਬੁਝਾਉਣ ਵਾਸਤੇ ਇੱਕ ਆਪਣਾ ਫਾਇਰ ਐਕਸਟਿੰਗੁਇਸ਼ਰ ਰੱਖੋ। ਇਹਨਾਂ ਨੇ ਨਹੀਂ ਰੱਖੇ। ਦੁਬਾਰਾ ਹੀ ਉਸੇ ਤਰ੍ਹਾਂ ਹੀ ਅੱਗ ਲੱਗੀ ਹੈ ਜੀ।
ਕੀ ਕਿੰਨਾ
ਸਰ, ਨੁਕਸਾਨ ਬਾਰੇ ਤੇ ਹੁਣ ਮਾਲਕ ਦੱਸ ਸਕਦੇ ਨੇ, ਬਸ ਇਹ ਹੈ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਜੀ।
ਤੇ ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਟੋਟਲ?
ਸਾਡੇ ਜੀ ਟੋਟਲ ਤਿੰਨ ਫਾਇਰ ਟੈਂਡਰ ਜਿਹੜੇ ਆ ਲੱਗੇ ਸੀ, ਜਿਨ੍ਹਾਂ ਨੇ ਸਾਡੇ ਸਟਾਫ ਨੇ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਅੱਗ ਤੇ ਕੰਟਰੋਲ ਕੀਤਾ ਜੀ।
ਹੁਣ ਕੀ ਸਿਚੁਏਸ਼ਨ ਹੈ?
ਸਿਚੁਏਸ਼ਨ ਸਰ ਕੰਟਰੋਲ 'ਚ ਹੈ ਤੇ ਜਾਨ ਦਾ ਕਿਸੇ ਦਾ ਨੁਕਸਾਨ ਨਹੀਂ ਹੈ, ਬਸ ਜਿਹੜਾ ਸਮਾਨ ਜੋ ਵੀ ਦਿੱਕਤ ਹੈ ਉਹ ਫੈਮਿਲੀ ਮੈਂਬਰ ਦੱਸਣਗੇ ਕੀ ਕੀ ਨੁਕਸਾਨ ਹੋਇਆ ਜੀ।
ਤੇ ਕੀ ਹੈ ਜਿਹੜੀ ਅੱਗ ਕਿੱਥੋਂ ਥੱਲੋਂ ਲੱਗੀ ਕਿੱਦਾਂ?
ਸਰ, ਇਹ ਅੱਗ ਜਿਹੜੀ ਹੈ ਥੱਲੋਂ ਲੱਗੀ ਸੀ। ਥੱਲੇ ਇਹਨਾਂ ਦਾ ਜਿਹੜਾ ਕਾ- ਉੱਪਰ ਇਹਨਾਂ ਦਾ ਕੰਮ ਚੱਲ ਰਿਹਾ ਸੀ, ਥੱਲੇ ਇਹਨਾਂ ਦੇ ਜਿਹੜੇ ਆ ਉਹ ਜਿਹੜਾ ਸ਼ਾਰਟ ਸਰਕਟ ਹੋਇਆ ਕਿਸੇ ਨਾ ਕਿਸੇ ਇਕਵਿਪਮੈਂਟ ਤੋਂ ਜਾਂ ਕੋਈ ਬਿਜਲੀ ਦਾ ਜਾਂ ਫਿਰ ਚੱਲਦਾ ਪ੍ਰੈਸ ਚਲਦੀ ਹੋ ਜਾਏਗੀ ਹੋਏਗੀ, ਉਹ ਤੋਂ ਮਾਲਕ ਦੱਸ ਸਕਦੇ ਕੀ ਕ- ਕਰਕੇ ਹੋਇਆ ਜੀ ਇਹ।
ਦੇਖੋ ਜੀ, ਅੱਜ ਤੋਂ ਥੋੜ੍ਹੇ ਕੁ ਦਿਨ ਪਹਿਲੇ ਪੰਦਰਾਂ ਨਵੰਬਰ ਨੂੰ ਵੀ ਇਹਨਾਂ ਦੇ ਘਰ ਅੱਗ ਲੱਗੀ, ਪਰ ਪਿਛਲੀ ਵਾਰੀ ਜਿਹੜੀ ਅੱਗ ਲੱਗੀ ਉਹ ਕੋਠੇ ਤੇ ਲੱਗੀ ਤੇ ਉਹਦਾ ਕੋਈ ਇੰਨਾ ਹੋਇਆ ਨੁਕਸਾਨ, ਬਚਾਅ ਹੋ ਗਿਆ ਪਰਮਾਤਮਾ ਦੀ ਦਇਆ ਨਾਲ ਕਿ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਪਰ ਇਸ ਵਾਰ ਜਿਹੜੀ ਅੱਗ ਲੱਗੀ ਹੈ, ਇਹ ਕੋਈ ਪੌਣੇ ਕੁ ਚਾਰ ਵਜੇ ਇਹਨਾਂ ਦੀ ਅੱਗ ਲੱਗੀ ਹੈ ਤੇ ਤਿੰਨ ਗੱਡੀਆਂ ਇਸ ਲਈ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ ਤੇ ਅੱਗ ਬੁਝਾਉਣ ਡਿਆ। ਪਰ ਇਹਨਾਂ ਦੇ ਅੰਦਰ ਕੰਮ ਬੜਾ ਹੋਇਆ ਲੱਕੜ ਦਾ, ਪਲਾਈ ਸੀਮ ਕੋਈ ਪਲਾਸਟਿਕ ਦੀ ਆ, ਜਿਹਦਾ ਬਾਉਂਡਰੀ ਹੋਈ ਦੀ ਆ ਸਾਰੀ। ਅੱਗ ਲੱਗੀ ਦੀ ਹੈ, ਇਸ ਅੰਦਰ ਭਖੀ ਦੀ ਬੜੀ ਕੰਮ ਲ- ਔਰ ਇਸ ਵਾਰੀ ਜਿਹੜਾ ਇਹ ਲ- ਅੱਗ ਲੱਗੀ ਹੈ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਇਹਨਾਂ ਦਾ। ਪਰ ਇਹ ਹੈ ਪਰਮਾਤਮਾ ਦੀ ਕਿਰਪਾ ਕਿ ਜਾਨ ਮਾਲ ਦੀ ਰੱਖਿਆ ਹੋ ਗਈ ਹੈ, ਕਿਉਂਕਿ ਜੇ ਉੱਪਰ ਮਿਸਤਰੀ ਲੱਗੇ ਦੇ ਸੀ, ਤਿੰਨ ਮਿਸਤਰੀ ਲੱਗੇ ਦੇ ਸੀ, ਤਿੰਨੇ ਮਿਸਤਰੀ ਪੌੜੀ ਨਾਲ ਤੇ ਛਾਲਾਂ ਮਾਰ ਕੇ ਥੱਲੇ ਉਤਰੇ ਆ ਤੇ ਇੱਕ ਉਹਨਾਂ ਦਾ ਮੁੰਡਾ ਤੇ ਇੱਕ ਉਹਨਾਂ ਦੀ ਨੂੰਹ, ਉਹ ਵੀ ਦੋ ਉੱਤੇ ਹੀ, ਉਹਨਾਂ ਨੂੰ ਵੀ ਉਹਨਾਂ ਨੇ ਪੌੜੀ ਲਾ ਕੇ ਤੇ ਥੱਲੇ ਉਤਾਰਿਆ ਤੇ ਜਿਹਨਾਂ ਨਾਲ ਉਹਨਾਂ ਦਾ ਤੇ ਬਚਾਅ ਹੋ ਗਿਆ, ਪਰ ਘਰ ਦਾ ਬਾਕੀ ਸਾਰਾ ਸਮਾਨ ਜਿੰਨਾ ਵੀ ਹੈ ਉਹ ਸਾਰਾ ਹੀ ਸੜ ਕੇ ਸੁਆਹ ਹੋ ਗਿਆ, ਕੋਈ ਵੀ ਚੀਜ਼ ਨਹੀਂ ਬਚੀ ਹੈ।
If you wish that your child learns today and leads tomorrow, bring them to A and M's Gems Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.